ਜਨਰੇਟਰ ਵੀ ਲੱਗਾ ਇਹਨਾਂ ਦੇ।
ਹੂੰ। ਆਪਾਂ ਅੱਜ ਆਏ ਹਾਂ ਜੀ ਸਹਿਣੇ ਪਿੰਡ,
ਭਦੌੜ ਦੇ ਨਾਲ।
ਤੇ ਇੱਥੇ ਆਪਾਂ ਨੂੰ ਵੇਖਣ ਨੂੰ ਮਿਲੀ ਪੁਰਾਣੀ ਹਵੇਲੀ, ਪੰਡਤਾਂ ਦੀ ਹਵੇਲੀ,
ਬਿਸ਼ਨ ਸਿੰਘ ਐਸਡੀਓ ਲਾਹੌਰ ਤੋਂ।
ਬਿਸ਼ਨ ਸਿੰਘ ਐਸਡੀਓ ਲਾਹੌਰ। ਇਹ ਗੱਲ ਕਰ ਵੀ ਇੱਥੇ ਕੋਈ ਰਹਿ ਨਹੀਂ ਰਿਹਾ, ਨਹੀਂ ਅੰਦਰੋਂ ਵੀ ਸਾਰੀ ਬਣਾਉਣੀ ਸੀ ਵੀਡੀਓ। ਤੇ ਅੱਜ ਆਪਾਂ ਛੋਟਾ ਜਿਹਾ ਬਲੌਗ ਬਣਾਉਣੇ ਆ ਬਸ। ਆਹ ਦੇਖੋ ਜੀ, ਬਿਸ਼ਨ ਸਿੰਘ, ਸਵਰਗੀ ਪੰਡਤ ਬਿਸ਼ਨ ਸਿੰਘ ਐਸਡੀਓ ਲਾਹੌਰ। ਇਹ ਵੇਖ ਲਓ ਜੀ, ਇਹ ਪਹਿਲਾਂ ਦੀ ਹਵੇਲੀ ਆ ਪਾਰਟੀਸ਼ਨ ਤੋਂ, ਅਠਾਰਾਂ ਸੌ ਉਨਾਨਵੇਂ ਦੀ ਬਣੀ ਹੋਈ ਆ। ਜਿਹੜੀ ਚੀਜ਼ ਬਾਹਰੋਂ ਇੰਨੀ ਸ਼ਾਨਦਾਰ ਆ ਤੇ ਅੰਦਰੋਂ ਕਿੰਨੀ ਸ਼ਾਨਦਾਰ ਹੋਊ। ਉਹ ਵੇਖ ਲਓ, ਡਬਲ ਛੱਤੀ ਤਾਂ ਡਬਲ ਛੱਤ ਪਾਈ ਵੀ,
ਬਹੁਤ ਸੋਹਣੀ ਬਣੀ ਵੀ ਹੈ ਇਹ।
ਬਹੁਤ ਜ਼ਿਆਦਾ ਸੁੰਦਰ ਆ। ਵੀ ਪੁਰਾਣੀਆਂ ਸਤੀਰਾਂ ਤੇ ਬਣੀ ਹੋਈ ਆ, ਸਤੀਰ ਪਏ ਹੋਏ ਆ ਵਿੱਚ।
ਪੁਰਾਣੀ ਵੇਖ ਲਾ ਕਿੱਥੋਂ ਮੈਂ।
ਇਹ ਆਹ ਸਾਹਮਣੇ ਆਹ ਸਤੀਰ ਆ ਸਾਰੇ ਪਏ ਹੋਏ।
ਆਹ ਲੱਕੜ ਆ ਸਾਰੀ, ਆ ਵੇਖ
ਹੂੰ, ਸਾਰੀ ਲੱਕੜ ਆ ਇਹ ਪੁਰਾਣੀ।
ਲੱਕੜ ਆ ਵੇਖ, ਸਾਰੀ ਲੱਕੜ
ਆ ਆ ਲੋਹੇ ਦੇ ਗੇਟ ਹਨਾ ਬਣੀ, ਇਹ ਲੋਹੇ ਦੇ ਗੇਟ।
ਆ ਲੋਹੇ ਦਾ, ਲੱਕੜ ਦੇ ਉੱਪਰ ਸੇਫਟੀ ਲਈ ਲੋਹੇ ਦੇ ਲਾਏ ਤੇ ਆਹ ਲੱਕੜ ਦੇ ਸਾਰੀ ਲੱਗੀ ਵੇਖ, ਉਵੇਂ ਸਿਉਂਕ ਨਹੀਂ ਲੱਗੀ,
ਹੂੰ, ਸੇਫਟੀ ਦੇ। ਲੱਕੜ ਸਾਰੀ ਗਲਾਈ ਚ ਉਵੇਂ, ਕੋਈ ਸਿਉਂਕ ਨਹੀਂ ਲੱਗੀ।
ਸਿਉਂਕ ਨਹੀਂ ਲੱਗੀ ਲੱਕੜ ਨੂੰ ਵੇਖ।
ਇੰਨੀ ਵਧੀਆ ਪੁਰਾਣੀ ਲੱਕੜ, ਇੱਕ ਸੌ ਤੇ ਪੈਂਤੀ ਸਾਲ ਪੁਰਾਣੀ ਆ ਜੀ,
ਇੰਨੀ ਤਾਂ ਕੋਈ ਚੀਜ਼ ਹੈ ਨਹੀਂ ਪੁਰਾਣੀ ਮਤਲਬ ਇੰਨੀ ਰੱਖੀ ਸੰਭਾਲ।
ਹੈ ਨੀ ਗੀ ਨਾ। ਇਹ ਪੂਰੀ ਸਾਂਭ ਕੇ ਰੱਖੀ ਵੀ ਆ ਕਿਸੇ ਦੀ। ਡੋਰ ਬੰਦ ਆ, ਨਹੀਂ ਅੰਦਰੋਂ ਵੀ ਬਣਾਉਣੀ ਸੀ ਸਾਰੀ। ਉਹ ਸਾਰੀ ਚਿਮਣੀ ਰਸੋਈ ਵਾਲੀ ਤਾਂ ਉੱਪਰ ਥਾਂ ਥਾਂ ਤੇ ਵੈਂਟੀਲੇਸ਼ਨ ਹਵਾ ਵਾਸਤੇ ਰੱਖੀਆਂ ਹੋਈਆਂ ਬਾਰੀਆਂ, ਵਿੱਚ ਛੋਟੇ ਛੋਟੇ ਇਹਨਾਂ ਦੇ ਮਘੋਰੇ ਰੱਖੇ ਹੋਏ ਆ। ਇਸੇ ਕਰਕੇ ਪੁਰਾਣੇ ਘਰ ਗਰਮੀਆਂ 'ਚ ਠੰਡੇ ਤੇ ਸਿਆਲਾਂ 'ਚ ਗਰਮ ਰਹਿੰਦੇ ਸੀ। ਫੁੱਲ ਬੂਟੇ ਵੀ ਘਰੇ ਪੂਰੇ ਲਾਏ ਵੇ ਬਾਈਆਂ ਦੇ।
ਕੁਦਰਤੀ ਆ ਗਏ ਆਪਾਂ ਇੱਥੇ ਵੇਖ ਲਾ।
ਹਨਾ, ਕੁਦਰਤ ਹੀ ਵੇਖ ਲਾ ਆ ਗਏ, ਆਏ ਹੋਰ ਕੰਮ ਸੀ ਤੇ ਬਣ ਗਿਆ ਹੋਰ ਕੰਮ।
ਰੁਕੇ ਕੋਠੀ ਮੂਹਰੇ, ਹਵੇਲੀ ਮੂਹਰੇ, ਜਮਾ ਹਵੇਲੀ ਮੂਹਰੇ ਰੁਕੇ ਆ।
ਹੂੰ, ਚੱਲ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰਿਓ ਤੇ ਕਮੈਂਟ ਜ਼ਰੂਰ ਕਰਿਓ ਜੀ। ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਜਿਉਂਦੇ ਵਸਦੇ ਰਹੋ। ਮਿਲਦੇ ਹਾਂ ਅਗਲੀ ਵੀਡੀਓ 'ਚ।